ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਮਜੀਠੀਆ ਦੇ ਖਿਲਾਫ ਬੜੇ Concrete ਸਬੂਤ ਨੇ। 100% ਉਹ ਡਰੱਗ ਤਸਕਰੀ ਦੇ ਵਿੱਚ ਇਨਵੋਲਵ ਰਿਹਾ। ਕਿਉਂ ਨਹੀਂ ਫੜਿਆ ਗਿਆ ਹੁਣ ਤੱਕ, ਕਿਉਂ ਬਚਦਾ ਰਿਹਾ? ਕਿਉਂਕਿ ਅਫਸਰਾਂ ਨੂੰ ਡਰਾਉਣਾ ਆਉਂਦਾ। ਪਹਿਲਾਂ ਤਾਂ ਪਾਵਰਫੁਲ ਸੀ, ਅਕਾਲੀਆਂ ਦੀ ਸਰਕਾਰ ਸੀ, ਫਿਰ ਕੈਪਟਨ ਨੇ ਵੀ ਇਹਦਾ ਸਾਥ ਦਿੱਤਾ। ਇਸ ਕਰਕੇ ਕੋਈ ਵੀ ਅਫਸਰ ਨਹੀਂ ਤਿਆਰ ਸੀ, ਬਾਰ-ਬਾਰ ਅਫਸਰ ਬਦਲਣੇ ਪੈ ਰਹੇ ਸੀ। ਇਹ ਗੱਲ ਮੈਂ ਨਹੀਂ ਕਹਿ ਰਿਹਾ। ਇਸ ਵੀਡੀਓ ਦੇ ਵਿੱਚ ਮੈਂ ਜਿਹੜੀ ਗੱਲ ਕਰਨੀ ਹੈ ਨਾ, ਉਹ ਤਤਕਾਲੀ DGP Siddharth Chattopadhyay ਦੀ ਕਰਨੀ ਹੈ। ਚਟੋਪਾਧਿਆਏ ਸਾਹਿਬ ਉਸ ਵੇਲੇ DGP ਸੀ। ਉਹਨਾਂ ਦੀ ਸ਼ਿਕਾਇਤ ਤੇ 20 ਦਸੰਬਰ 2021 ਨੂੰ ਨਸ਼ੇ ਦੀ ਤਸਕਰੀ ਦਾ ਕੇਸ ਰਜਿਸਟਰ ਹੋਇਆ ਸੀ। ਅੱਜ ਮੈਂ ਜਿਹੜੀ ਇਹ ਵੀਡੀਓ ਬਣਾ ਰਿਹਾ, ਸਿਰਫ ਤੇ ਸਿਰਫ ਚਟੋਪਾਧਿਆਏ ਦੀ ਜਿਹੜੀ ਗੱਲ ਹੈ ਉਹਦੇ ਆਧਾਰ ਤੇ ਬਣਾ ਰਿਹਾ। ਤੇ ਉਹਨਾਂ ਨੇ, ਭਾਈ ਸਾਹਿਬ ਨੇ ਇਹ ਵੀ ਕਿਹਾ, ਤੇ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ 2 ਵਜੇ ਵਿਜੀਲੈਂਸ ਦੇ ਦਫ਼ਤਰ ਦੇ ਵਿੱਚ ਅੱਜ ਦੇ ਦਿਨ ਉਹਨਾਂ ਨੇ ਆਪ ਜਾ ਕੇ ਬਿਆਨ ਦਰਜ ਕਰਾਉਣ ਦੀ ਗੱਲ ਵੀ ਕਹੀ ਹੋਈ ਹੈ, ਤੇ ਬਿਆਨ ਦਰਜ ਕਰਾ ਰਹੇ ਹੋਣਗੇ ਜਾਂ ਕਰਾ ਚੁੱਕੇ ਹੋਣਗੇ। ਉਹੀ ਜਿਹੜਾ ਹੈ ਚਟੋਪਾਧਿਆਏ ਕੀ ਕਹਿੰਦਾ ਹੈ ਮਜੀਠੀਆ ਦੇ ਪੂਰੇ ਕੇਸ ਬਾਰੇ ਕਿ 100% ਇਹ ਨਸ਼ੇ ਦਾ ਤਸਕਰ ਹੈ, ਇਹਦੇ ਤੇ ਇੱਕ ਨਹੀਂ ਚਾਰ, ਤਿੰਨ ਚਾਰ ਕੇਸ ਬਣਨੇ ਨੇ ਜਾਂ ਧਾਰਾਵਾਂ ਲੱਗਣੀਆਂ ਨੇ। ਇੱਕ ਤਾਂ ਉਹ ਕਹਿੰਦਾ ਹੈ ਜੀ ਇਹਦੇ ਤੇ PMLA ਦਾ, PMLA ਕੀ ਹੁੰਦੀ ਹੈ? Prevention of Money Laundering Act 2002। ਇਹ ਦੂਜਾ ਜਿਹੜਾ ਇਹ ਕੰਮ ED ਕਰਦੀ ਹੁੰਦੀ ਹੈ, ਇਹ ਵੀ ਹੈ, ਇਹਨੂੰ ਅਪਲਾਈ ਕਰਨ ਵਾਲੀ ਏਜੰਸੀ ED ਹੁੰਦੀ ਹੈ। ਦੂਜਾ NDPS Act, Narcotic Drug and Psychotropic Substances Act 1985। ਤੀਸਰਾ ਡਿਸਪ੍ਰੋਪੋਰਸ਼ਨੇਟ ਐਸੈਟਸ, ਇਹ ਜਿਹੜਾ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਅੰਡਰ ਆਉਂਦਾ ਹੈ। ਇਹ ਸਾਰਿਆਂ ਨੂੰ ਮਿਲਾ ਕੇ ਕਹਦੇ ਇਹ ਜੇ ਸਭ ਕੁਝ ਠੀਕ ਚੱਲਦਾ ਰਿਹਾ, ਜੇ ਸਰਕਾਰ ਨਾਲ ਸਮਝੌਤਾ ਨਾ ਹੋਇਆ, ਜੇ ਅਫਸਰਾਂ ਨੇ ਹਿੰਮਤ ਦਿਖਾਈ, ਤਾਂ ਬਿਕਰਮ ਸਿੰਘ ਮਜੀਠੀਆ ਨਹੀਂ ਬਚਦਾ। ਇਹ ਕਹਿਣਾ ਹੈ ਤਤਕਾਲੀ DGP ਦਾ, ਜਦੋਂ ਜਿਹਨੇ ਕੇਸ 2020 ਚ ਦਰਜ ਕੀਤਾ ਸੀ ਜਾਂ ਜਿਹਦੀ ਸ਼ਿਕਾਇਤ ਤੇ ਕੇਸ ਦਰਜ ਹੋਇਆ ਸੀ। ਇਹ ਸਾਰੀ ਵੀਡੀਓ ਉਹਦੇ ਹਵਾਲੇ ਨਾਲ ਹੀ, ਉਹਨਾਂ ਦੀ ਇੰਟਰਵਿਊ ਦੇ ਹਵਾਲੇ ਨਾਲ ਹੀ ਕਰਨੀ ਹੈ। ਤੇ ਉਸ ਤੋਂ ਪਹਿਲਾਂ ਮੈਂ ਇੱਕ ਅਪੀਲ ਜਿਹੜੀ ਅਕਸਰ ਕਰਦਾ, ਅੱਜ ਵੀ ਕਰ ਰਿਹਾ, ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਬਸ ਇੱਕੋ ਵਾਰੀ ਸਬਸਕ੍ਰਾਈਬ ਕਰਨਾ ਹੈ, ਨਹੀਂ ਤਾਂ ਫਿਰ ਅਨਸਬਸਕ੍ਰਾਈਬ ਹੋ ਜਾਂਦਾ। ਖੈਰ, ਗੱਲ ਆਪਾਂ ਉਹੀ ਸ਼ੁਰੂ ਕਰੀਏ ਜੋ ਸਿਧਾਰਥ ਚਟੋਪਾਧਿਆਏ ਨੇ ਕਹੀ ਹੈ। ਕੀ ਕਿਹਾ ਉਹ? ਇਹ ਕਹਿੰਦੇ ਨੇ ਜੀ, ਇਹ ਕੇਸ ਜਿਹੜਾ ਹੈ, ਮੈਂ ਸ਼ਿਕਾਇਤ ਤਾਂ ਕੀਤੀ ਜਦੋਂ ਮੈਨੂੰ ਪਤਾ ਲੱਗਿਆ ਕਿ ਇਹਦੇ ਖਿਲਾਫ ਬੜੇ ਜਿਹੜੇ ਵੱਡੇ ਤੇ Concrete Evidence ਹੈ, ਸਬੂਤ ਨੇ, ਉਸ ਵੇਲੇ ਜਿਹੜਾ ਹੈ ਮੈਂ ਇਹ ਕੇਸ ਦਰਜ ਕਰਾਇਆ। ਫਿਰ ਉਹਨਾਂ ਨੇ ਗੱਲ ਕਹੀ, ਇਹ ਗੱਲ ਕੋਈ ਨਵੀਂ ਨਹੀਂ ਸੀ। ਇਹ ਕੇਸ ਜਿਹਨੂੰ ਹੁਣ ਡਰੱਗ DA ਦੇ ਕੇਸ ਵਿੱਚ, ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਕੇਸ ਵਿੱਚ ਹੁਣ ਫੜਿਆ ਹੈ, ਆਮਦਨ ਘੱਟ ਤੇ ਜਾਇਦਾਦ ਜ਼ਿਆਦਾ ਉਸ ਕੇਸ ਦੇ ਵਿੱਚ ਫੜਿਆ ਹੈ। ਇਹ ਅਸਲ ਦੇ ਵਿੱਚ ਡਰੱਗ ਕੇਸ ਚ ਆਉਂਦਾ ਸੀ। ਜਦੋਂ ਭੋਲਾ ਡਰੱਗ ਤੇ ਭੋਲਾ, ਜਗਦੀਸ਼ ਭੋਲਾ ਤੇ ਕੇਸ ਦਰਜ ਹੁੰਦਾ ਨਾ, ਪਰਚਾ ਹੁੰਦਾ ਹੈ, ਜਿਹੜਾ ਅਰਜਨਵਾੜੀ ਪਹਿਲਵਾਨ ਸੀ ਜਗਦੀਸ਼ ਭੋਲਾ, ਉਹ ਗ੍ਰਿਫਤਾਰ ਹੁੰਦਾ, ਉਹ ਨਾਂ ਲੈਂਦਾ ਬਿਕਰਮ ਮਜੀਠੀਆ ਦਾ। ਅਕਾਲੀਆਂ ਵੇਲੇ ਦੀ ਸਰਕਾਰ ਸੀ। ਜੇ ਸਹੀ ਹੁੰਦੀ ਤਾਂ ਚਾਰ ਪੰਜ ਕੇਸ ਦਰਜ ਹੋ ਜਾਂਦੇ, ਤੇ ਉਦੋਂ ਵੀ ਹੋਏ ਕਈ ਕੇਸ ਤਾਂ ਇਸ ਸਿੰਥੈਟਿਕ ਡਰੱਗ ਦੇ ਹੋਏ ਸੀ, ਪਟਿਆਲੇ, ਰਾਜਪੁਰੇ, ਸਰਹੰਦ, ਬਨੂੜ, ਇਹ ਕਿਹਾ ਗਿਆ ਸੀ ਇਹਦੇ ਸਿਧਾਰਥ ਵੱਲੋਂ, DGP ਵੱਲੋਂ। ਖੈਰ, ਕਹਿੰਦੇ ਜੀ ਫਿਰ ਉਸ ਵੇਲੇ ਕਿਉਂ ਨਹੀਂ ਹੋਇਆ? ਪੁੱਛਿਆ ਗਿਆ ਨਾ ਜਦੋਂ ਐਂਕਰ ਨੇ ਪੁੱਛਿਆ ਵੀ ਕਿਉਂ ਨਹੀਂ, ਇੰਨਾ ਚਿਰ ਕਿਵੇਂ ਲੱਗ ਗਿਆ? ਕਹਿੰਦੇ ਜੀ ਜਦੋਂ ਇਹ ਕੇਸ ਹੋਇਆ, 12-13 ਦੀ ਗੱਲ ਹੈ, ਉਸ ਵੇਲੇ ਸਰਕਾਰ ਅਕਾਲੀਆਂ ਦੀ ਸੀ ਤੇ ਇਹ ਪਾਵਰਫੁਲ ਬੰਦਾ ਸੀ ਔਰ ਇਸ ਤੇ ਕੇਸ ਹੋ ਹੀ ਨਹੀਂ ਸਕਦਾ ਸੀ। ਫਿਰ ਕਿਹਾ ਜਦੋਂ ਕੈਪਟਨ ਆ ਗਿਆ, ਕਹਿੰਦੇ ਕੈਪਟਨ ਵੀ ਇਹਨੂੰ ਪ੍ਰੋਟੈਕਟ ਕਰਦਾ ਸੀ। ਜਿਵੇਂ ਅਕਾਲੀ ਪ੍ਰੋਟੈਕਟ ਕਰਦੇ ਸੀ, ਮਜੀਠੀਆ ਨੂੰ ਕੈਪਟਨ ਨੇ ਵੀ ਪ੍ਰੋਟੈਕਟ ਕੀਤਾ, ਇਹ ਗੱਲ ਵੀ ਸਾਹਮਣੇ ਆਈ। ਤੇ ਫਿਰ ਜਦੋਂ ਕੈਪਟਨ ਨੂੰ ਉਤਾਰਿਆ ਗਿਆ, ਕੈਪਟਨ ਬਦਲਿਆ, ਜਿਹੜੀ ਅਗਲੀ ਸਰਕਾਰ ਆਈ ਚੰਨੀ ਦੀ, ਉਸ ਵੇਲੇ ਉੱਥੇ ਰੌਲਾ ਪਿਆ ਕਿ ਇਹ ਤੇ ਕੇਸ ਕਿਉਂ ਨਹੀਂ ਦਰਜ ਹੁੰਦਾ। ਯਾਦ ਹੋਊ, ਸਭ ਤੋਂ ਜ਼ਿਆਦਾ ਰੌਲਾ ਤਾਂ ਨਵਜੋਤ ਸਿੰਘ ਸਿੱਧੂ ਪਾਉਂਦਾ ਸੀ, ਜਿਹਦੇ ਨਾਲ ਇਹ ਵਿਧਾਨ ਸਭਾ ਦੇ ਵਿੱਚ ਗਾਲੀ ਗਲੋਚ ਹੋਇਆ ਸੀ, ਜਿਹੜਾ ਸਿੱਧੂ ਇਹਦੀਆਂ ਨਕਲਾਂ ਲਾਹ ਕੇ ਦੱਸਦਾ ਹੁੰਦਾ ਸੀ ਤੇ ਜਿਹੜਾ ਅਰੁਣ ਜੇਤਲੀ ਨੂੰ ਲੈ ਕੇ ਆਇਆ ਸੀ ਉਹਦੇ ਖਿਲਾਫ, ਇਹ ਸਾਰਾ ਉਹ ਮਸਲਾ ਹੈ। ਉਦੋਂ ਫਿਰ ਕਹਿੰਦੇ ਮੇਰੇ ਸਾਹਮਣੇ ਫਿਰ ਇੱਕ ਰਿਪੋਰਟ ਆਈ।
ਇਹ DGP ਸਾਹਿਬ ਕਹਿੰਦੇ ਨੇ ਸਾਬਕਾ ਕਿ ਮੇਰੇ ਸਾਹਮਣੇ ਜਦੋਂ ਰਿਪੋਰਟ ਆਈ, ਮੈਂ ਦੇਖਿਆ ਇਹਦੇ 'ਚ ਤਾਂ ਐਵੀਡੈਂਸ ਪੂਰੇ ਪਏ ਨੇ। ਮੈਂ ਕਹਿੰਦੇ ਕੇਸ ਚੰਗੀ ਤਰ੍ਹਾਂ ਪੜ੍ਹਿਆ ਤੇ ਫਿਰ ਕਹਿੰਦੇ ਇਹ ਕੇਸ ਅਸਲ ਉਦੋਂ ED ਤੋਂ ਸ਼ੁਰੂ ਹੁੰਦਾ ਹੈ। ED ਕੋਲ ਗਿਆ ਸੀ, ਉਹ ਤਾਂ ਸਭ ਨੂੰ ਪਤਾ ਵੀ ਇਹ ਕੇਸ ਨਿਰੰਜਨ ਸਿੰਘ ਜੁਆਇੰਟ ਡਾਇਰੈਕਟਰ, ਜਿਹਨੂੰ ਬਦਲਾ ਦਿੱਤਾ ਗਿਆ ਸੀ, ਉਹਦੇ ਕੋਲ ਸੀ। ਕਹਿੰਦੇ ਮੈਂ ED ਦੀ ਰਿਪੋਰਟ ਨੂੰ ਚੰਗੀ ਤਰ੍ਹਾਂ ਦੇਖਿਆ, ਕਾਫੀ ਸਬੂਤ ਸੀ। ਫਿਰ ਕਹਿੰਦਾ ਸਿੱਟ ਨੂੰ, ਜਿਹੜੀ ਹਰਪ੍ਰੀਤ ਦੀ ਸਿੱਟ ਸੀ, ਉਹਨੂੰ ਕਿਹਾ, ਉਹਨੇ ਵੈਰੀਫਾਈ ਕੀਤਾ ਤੇ ਵੈਰੀਫਾਈ ਕਰਕੇ, ਕਨਫਰਮ ਕਰਕੇ ਜਦੋਂ ਮੈਨੂੰ ਪਤਾ ਲੱਗਿਆ ਕਿ ਇਹ ਸੱਚਮੁੱਚ ਹੀ ਹੈ, ਫਿਰ ਕਹਿੰਦਾ ਮੈਂ ਉੱਥੇ ਨਹੀਂ ਚੁੱਪ ਰਿਹਾ, ਫਿਰ ਮੈਂ ਆਪਦੇ ਸੋਰਸ ਰਾਹੀਂ ਪਤਾ ਕੀਤਾ, ਮੈਂ ਵੀ ਵੈਰੀਫਾਈ ਕੀਤਾ ਕਿ ਇਹਦੇ ਖਿਲਾਫ ਸਬੂਤ ਨੇ ਔਰ ਕੰਕਰੀਟ ਪੱਕੇ ਪੱਕੇ ਸਬੂਤ ਨੇ। ਕੰਕਰੀਟ ਦਾ ਮਤਲਬ ਪੱਕੇ, ਇੱਟ ਵਰਗੇ ਪੱਕੇ ਸਬੂਤ ਨੇ। ਤਾਂ ਕਹਿੰਦੇ ਫਿਰ ਮੈਂ ਆਦੇਸ਼ ਦਿੱਤਾ, ਹੁਕਮ ਦਿੱਤਾ, ਸ਼ਿਕਾਇਤ ਦਿੱਤੀ ਤੇ ਫਿਰ ਕਹਿੰਦਾ ਮੈਂ ਇਹਦੇ ਖਿਲਾਫ ਕੇਸ ਦਰਜ ਕੀਤਾ। ਇਹ ਆਪ ਮੰਨਿਆ ਹੈ। ਜਦੋਂ ਬਾਰ-ਬਾਰ ਪੁੱਛਿਆ ਕਿ ਵੀ ਇੰਨਾ ਚਿਰ ਕਿਵੇਂ ਲੱਗ ਗਿਆ, ਉਹ ਆਪ ਮੰਨਿਆ, ਕਹਿੰਦੇ ਬਹੁਤ ਪਾਵਰਫੁਲ ਸੀ ਮਜੀਠੀਆ, ਬਹੁਤ ਪਾਵਰਫੁਲ ਸੀ। ਇਹਦਾ ਜੀਜਾ ਡਿਪਟੀ CM ਸੀ, ਜੀਜੇ ਦਾ ਪਿਓ ਕਹਿੰਦੇ ਜੀ ਇਹਦਾ ਉਹ ਮੁੱਖ ਮੰਤਰੀ ਸੀ। ਇਹ ਬਹੁਤ ਡਰਾਉਂਦਾ ਸੀ, ਅਫਸਰਾਂ ਨੂੰ ਡਰਾਉਂਦਾ ਸੀ। ਕਹਿੰਦੇ ਅਫਸਰ ਸੱਚਮੁੱਚ ਹੀ ਡਰਨ ਲੱਗ ਗਏ ਸੀ ਇਹ ਤੋਂ। ਉਹ ਤਾਂ ਕਹਿੰਦੇ ਹੁਣ ਵੀ ਧਮਕਾਉਂਦਾ ਹੈ। ਉਹ ਤਾਂ ਗੱਲ ਵੈਸੇ ਠੀਕ ਹੈ, ਧਮਕਾਉਣ ਦੀ ਆਦਤ ਜਦੋਂ ਕੱਲ੍ਹ ਫੜ ਕੇ ਲੈ ਕੇ ਜਾ ਰਹੇ ਸੀ 25 ਜਨਵਰੀ ਸਵੇਰੇ, ਉਸ ਵੇਲੇ ਧਮਕਾਏ, ਕੋਈ ਨਹੀਂ ਦੇਖੂੰਗਾ। ਹੁਣ ਇਹ ਅਫਸਰ ਛੱਡੋ, ਉਹਨੇ ਤਾਂ ਇਹਨੂੰ ਕਿਹਾ ਭਗਵੰਤ ਮਾਨ ਨੂੰ ਵੀ ਮੈਂ ਤੇਰੀਆਂ ਚੀਕਾਂ ਕਢਾ ਦੂੰ, ਤੇ ਉਹ ਤਾਂ ਸਟਾਈਲ ਹੈ। ਤੇ ਕਹਿੰਦਾ ਡਰਾਉਂਦਾ ਸੀ, ਅਫਸਰ ਅਕਸਰ ਡਰਦੇ ਸੀ ਇਸ ਗੱਲ ਤੋਂ, ਇਸੇ ਕਰਕੇ ਕੋਈ ਹੱਥ ਨਹੀਂ ਪਾਉਂਦਾ ਸੀ, ਇਹ ਉਹਨੇ ਕਿਹਾ। ਤੇ ਕਿਉਂਕਿ ਜ਼ਿਆਦਾ ਪਾਵਰਫੁਲ ਸੀ, ਇਹ ਵੀ ਗੱਲ ਆਈ। ਫਿਰ ਕਹਿੰਦੇ ਕੀ ਹੋਇਆ? ਮੈਂ ਕਹਿੰਦੇ ਜੇ ਤੁਸੀਂ ਮੈਨੂੰ ਕਹਿੰਦੇ ਹੋ ਵੀ ਮੈਂ ਨਹੀਂ ਡਰਿਆ, ਕਹਿੰਦੇ ਮੈਂ ਅੱਤਵਾਦ ਸਮੇਂ ਵੀ ਡਰਿਆ, ਮੇਰਾ ਰਿਕਾਰਡ ਦੇਖ ਲਓ, ਮੈਂ ਖਾਲਿਸਤਾਨ ਵੇਲੇ ਵੀ ਕੰਮ ਕੀਤਾ। ਵੈਸੇ ਕਹਿੰਦੇ ਜਦੋਂ ਵੀ ਲੋੜ ਪੈਂਦੀ ਹੈ, ਜਿਹੜੇ ਲੋਕ ਕਹਿੰਦੇ ਨੇ ਕਿ ਮੈਨੂੰ ਲਿਆਂਦਾ ਗਿਆ ਇਹ ਤੇ ਕੇਸ ਦਰਜ ਕਰਨ ਨੂੰ, ਕਹਿੰਦੇ ਇਹ ਨਹੀਂ ਕਿ ਚੰਨੀ ਮੈਨੂੰ ਲੈ ਕੇ ਆਇਆ, ਮੇਰੇ ਤੇ ਕੋਈ ਅਹਿਸਾਨ ਕੀਤਾ। ਮੈਂ ਤਾਂ ਜਦੋਂ ਵੀ ਕੋਈ ਲੋੜ ਪੈਂਦੀ ਸੀ ਉਦੋਂ ਲੋਕ ਮੈਨੂੰ ਸਰਕਾਰਾਂ ਬੁਲਾ ਲੈਂਦੀਆਂ ਸੀ। ਅੱਤਵਾਦ ਵੇਲੇ ਵੀ ਇਹੀ ਹੋਇਆ, ਖਾਲਿਸਤਾਨ ਵੇਲੇ ਇਹ ਹੋਇਆ। ਕਹਿੰਦੇ ਚਲੋ ਮੰਨ ਲਓ ਜੇ ਮੈਂ ਚੰਨੀ ਦੀ, ਚੰਨੀ ਤਾਂ ਇਹਦੇ ਹੁਣ ਇਹਦੀ ਗ੍ਰਿਫਤਾਰੀ ਦਾ ਵਿਰੋਧ ਕਰਦਾ, ਮੈਂ ਇਹਦੇ ਕਹਿਣਾ ਕਿ ਕਿਉਂਕਿ ਮੈਂ ਦੇਸ਼ ਭਗਤ ਹਾਂ, ਮੈਂ ਇੱਕ ਪ੍ਰਤੀਬੱਧ ਅਫਸਰ ਹਾਂ, ਮੈਂ ਸਮਝਦਾ ਤਾਂ ਹੀ ਤਾਂ ਮੈਂ ਐਵੀਡੈਂਸ ਦੇਣੇ ਨੇ ਜਾ ਕੇ, ਮੈਂ ਬਿਆਨ ਦੇਣੇ ਨੇ ਇਹਦੇ ਖਿਲਾਫ। ਚਲੋ ਜੀ, ਉਹਨੇ ਇਹ ਦੱਸਿਆ ਕਿ ਜੀ ਮੈਂ, ਉਹਨੇ ਜਸਟੀਫਾਈ ਕੀਤਾ ਨਾ ਕਿ ਜਦੋਂ ਚਲੋ ਮੰਨ ਲਓ ਕਹਿੰਦੇ ਮੈਨੂੰ ਸਰਕਾਰ ਨੇ ਲਾਇਆ, ਲੇਕਿਨ ਹਾਈ ਕੋਰਟ ਮੈਨੂੰ ਸਿੱਟ ਦੇ ਮੁਖੀ ਕਿਉਂ ਬਣਾਉਂਦੀ ਰਹੀ ਹਰ ਇੱਕ ਕ੍ਰਿਟੀਕਲ ਕੇਸ ਦੇ ਵਿੱਚ? ਇਹ ਕਹਿੰਦਾ ਮੇਰੇ ਕਦੇ ਵੀ ਕੋਈ ਕਾਰਵਾਈ ਤੇ ਸਵਾਲ ਨਹੀਂ ਉੱਠੇ।
ਇਹ ਸਿਧਾਰਥ ਚਟੋਪਾਧਿਆਏ ਕਹਿੰਦਾ। ਚਲੋ, ਇਹ ਕਹਿੰਦਾ ਕਿਉਂ ਬਦਲੇ ਜਾਂਦੇ ਸੀ ਵਿਜੀਲੈਂਸ ਦੇ ਮੁਖੀ, ਕਿਉਂ ਜਿਹੜਾ ਹੈ ਅਫਸਰ ਨਹੀਂ ਹੱਥ ਪਾਉਂਦੇ ਸੀ? ਉਹ ਕਹਿੰਦੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਇਹ ਧਮਕੀਆਂ ਦਿੰਦਾ ਸੀ, ਧਮਕੀਆਂ ਤੋਂ ਲੋਕ ਡਰਦੇ ਸੀ, ਹੁਣ ਵੀ ਕਹਿੰਦਾ ਧਮਕੀਆਂ ਦਿੰਦਾ। ਚਲੋ, ਇਹ ਗੱਲ ਉਹਨਾਂ ਨੇ ਕਹੀ। ਦੂਜੀ ਗੱਲ ਜਿਹੜੀ ਉਹਨੇ ਇੱਕ ਬਹੁਤ ਜ਼ੋਰ ਨਾਲ ਕਿਹਾ, ਕਈ ਵਾਰੀ ਕਿਹਾ ਕਿ ਜਿਹੜੀ ਹੈ ਨਾ, ਜਿਹੜੇ ਅਫਸਰ ਹੁੰਦੇ ਨੇ, ਜਿਹੜੇ ਇਸ ਤਰ੍ਹਾਂ ਦੀ ਜਾਂਚ ਕਰਦੇ ਨੇ, ਉਹਨਾਂ ਦੇ ਕੋਲ ਹਿੰਮਤ ਚਾਹੀਦੀ ਹੈ, ਉਹਨਾਂ ਨੂੰ ਕੰਮ ਆਉਣਾ ਚਾਹੀਦਾ, ਉਹਨਾਂ ਨੂੰ ਸਬੂਤ ਦੀ ਜਿਹੜੇ ਹੁੰਦੇ ਨੇ ਨਾ, ਸਬੂਤ ਮਿਲੇ, ਐਵੀਡੈਂਸ ਮਿਲਦੇ ਨੇ, ਉਹਨਾਂ ਦੀ ਕੜੀ ਲੜੀ ਜੋੜਨੀ ਆਉਣੀ ਚਾਹੀਦੀ ਹੈ, ਸਰਕਾਰ ਵੱਲੋਂ ਉਹਨਾਂ ਨੂੰ ਫਰੀਡਮ ਹੋਣੀ ਚਾਹੀਦੀ ਹੈ। ਇਹ ਸਾਰੀਆਂ ਗੱਲਾਂ ਹੋਣਗੀਆਂ ਤਾਂ ਕਹਿੰਦੇ ਕੇਸ ਹੁੰਦਾ, ਨਹੀਂ ਇਹ ਤੇ ਕੁਛ ਨਹੀਂ ਹਾਲੇ ਤੱਕ ਹੋਇਆ, ਕਦੇ ਵੀ ਨਹੀਂ ਹੋਇਆ, ਕਦੇ ਨਾ ਕੋਈ ਨਾ ਕੋਈ ਵਿੱਚੋਂ ਕੜੀ ਮਿਸ ਹੋ ਜਾਂਦੀ ਹੈ। ਇਹ ਵੀ ਉਹਨਾਂ ਨੇ ਕਿਹਾ। ਤੇ ਵੈਸੇ ਉਹਨਾਂ ਨੇ ਜਿਹੜੀ ਜ਼ੋਰਦਾਰ ਢੰਗ ਨਾਲ ਗੱਲ ਕੀਤੀ, ਕਹਿੰਦੇ ਮੈਂ ਦੇਖਿਆ ਹੋਇਆ ਕੇਸ, ਈਡੀ ਦੀ ਜਾਂਚ ਹੋਈ ਹੋਈ ਹੈ, ਬਹੁਤ ਐਵੀਡੈਂਸ ਨੇ, ਬਹੁਤ ਪੱਕੇ ਸਬੂਤ ਨੇ, ਹਾਲੇ ਸਬੂਤ ਹੋਰ ਵੀ ਮਿਲਣੇ ਨੇ, ਜਦੋਂ ਹੁਣ ਇਨਵੈਸਟੀਗੇਸ਼ਨ ਅੱਗੇ ਜਾਣੀ ਹੈ ਤੇ ਹੋਰ ਸਬੂਤ ਮਿਲਣਗੇ। ਇਹ ਕਹਿੰਦੇ ਇੰਨਾ ਕੁਛ ਔਨ ਰਿਕਾਰਡ ਪਿਆ ਹੈ, ਜਾਂ ਅੱਗੇ ਆਉਣਾ ਚਾਹੀਦਾ ਹੈ ਜਾਂ ਲਿਆਉਣਾ ਚਾਹੀਦਾ ਜਿਹੇ ਜਿਹੇ ਅਫਸਰ ਮੈਂ ਦੱਸੇ ਨੇ ਉਹਨਾਂ ਨੂੰ, ਕਹਿੰਦੇ ਇਹ ਕਿਤੇ ਨਹੀਂ ਬਚ ਸਕਦਾ ਬਿਕਰਮ ਮਜੀਠੀਆ। ਇਹ ਉਹਨਾਂ ਦਾ ਕਹਿਣਾ ਚਟੋਪਾਧਿਆਏ ਦਾ। ਕਹਿੰਦਾ ਮੈਂ ਰਿਟਾਇਰ ਹੋ ਗਿਆ, ਕੋਈ ਗੱਲ ਨਹੀਂ, ਲੇਕਿਨ ਮੈਂ ਵਰਦੀ ਦੇ ਨਾਲ ਪ੍ਰਤੀਬੱਧ ਹਾਂ, ਕਮਿਟਡ ਹਾਂ, ਮੈਂ ਸੱਚਾ ਦੇਸ਼ ਭਗਤ ਹਾਂ, ਮੇਰੇ ਫਾਦਰ ਫੌਜ 'ਚ ਸੀ, ਮੈਨੂੰ ਪਤਾ ਕਿਵੇਂ ਦੇਸ਼ ਭਗਤੀ ਨਿਭਾਈ ਦੀ ਹੈ। ਇਸ ਤਰ੍ਹਾਂ ਦੀ ਗੱਲ ਉਹਨੇ ਕੀਤੀ ਜਿਨ੍ਹਾਂ ਨੇ ਸਾਡੇ ਦੇਸ਼ ਦਾ ਨੁਕਸਾਨ ਕੀਤਾ, ਸਾਡੇ ਬੱਚਿਆਂ ਦਾ ਨੁਕਸਾਨ ਕੀਤਾ। ਇਹ ਗੱਲ ਜਿਹੜੀ ਭਗਵੰਤ ਮਾਨ ਸਾਹਿਬ ਗੱਲ ਕਹਿ ਰਹੇ ਸੀ, ਉਹੀ ਗੱਲ ਉਹਨੇ ਕਹੀ, ਕਹਿੰਦੇ ਵੀ ਇਹ ਨਹੀਂ। ਹੁਣ ਫਿਰ ਆ ਜਾਓ ਵੀ ਡੀਏ ਦੇ ਕੇਸ 'ਚ ਹੀ ਫੜਿਆ, ਉਹਦੇ 'ਚ ਤਾਂ ਨਸ਼ੇ ਵਾਲੀ ਤਾਂ ਕੋਈ ਗੱਲ ਹੀ ਨਹੀਂ, ਡੀਏ ਦਾ ਕੇਸ ਹੈ। ਤੇ ਉਹ ਕਹਿੰਦੇ ਨਹੀਂ, ਜਿਹੜਾ ਡਿਸਪ੍ਰੋਪੋਰਸ਼ਨੇਟ ਐਸੈਟਸ ਹੈ ਨਾ, ਉਹ ਵੀ ਕਿਵੇਂ ਹੈ, ਉਹਦੇ 'ਚ ਪੈਸੇ ਆਏ ਕਿੱਥੋਂ? ਇਹ ਤਾਂ ਫਿਰ ਕਹਿੰਦਾ ਨਸ਼ੇ ਨਾਲ ਜੁੜਦੇ ਨੇ ਨਾ, ਜਿਹੜੀ ਕੱਲ੍ਹ ਗੱਲ ਭਗਵੰਤ ਮਾਨ ਜੋੜਨ ਨੂੰ ਫਿਰਦਾ ਸੀ। ਇਹ ਜਿਹੜੇ ਕੰਕਰੀਟ ਡਾਕੂਮੈਂਟ ਨੇ, ਇਹਨਾਂ ਨੂੰ ਕੋਈ ਵੀ ਝੁਠਲਾ ਨਹੀਂ ਸਕਦਾ। ਬਸ ਹਾਂ, ਅਫਸਰ ਨੂੰ ਲੀਡ ਬਣਾਉਣੀ ਆਉਣੀ ਚਾਹੀਦੀ ਹੈ, ਅਫਸਰ ਨੂੰ ਪਤਾ ਹੋਣਾ ਚਾਹੀਦਾ ਵੀ ਸਿਸਟਮੈਟਿਕਲੀ ਕਿਵੇਂ ਰਿਕਾਰਡ ਅੱਗੇ ਲੈ ਕੇ ਜਾਣਾ ਕੋਰਟ ਦੇ। ਫਿਰ ਦੇਖੋ ਤੁਸੀਂ ਕਹਿੰਦੇ ਕਿਵੇਂ ਹੁੰਦਾ। ਹੁਣ ਮੈਂ ਕਹਿੰਦਾ ਜਦੋਂ ਮੈਨੂੰ ਮਿਲੇ ਸੀ, ਇਹਦੇ ਤਾਂ ਜਿਹੜੇ ਮੈਨੂੰ ਮਿਲੇ ਸੀ ਉਹ ਤੋਂ ਸਪੋਰਟਿੰਗ ਐਵੀਡੈਂਸ ਹੋਰ ਮਿਲਣਗੇ, ਸਬੂਤ ਤਾਂ ਕਹਿੰਦਾ ਮੇਰੇ ਕੋਲ ਵੀ ਸੀ ਜਦੋਂ ਮੈਂ ਹੁਕਮ ਦਿੱਤਾ ਸੀ। ਤੇ ਜਦੋਂ ਇਹ ਕਹਿੰਦੇ ਜੀ ਵਿਰੋਧੀ ਪਾਰਟੀਆਂ ਤਾਂ ਉਹਦਾ ਸਾਥ ਦੇ ਰਹੇ ਨੇ, ਈਵਨ ਚੰਨੀ ਵੀ ਉਹਦਾ ਸਾਥ ਦੇ ਰਿਹਾ, ਕਹਿੰਦਾ ਫਿਰ ਕੀ ਹੈ?
ਜਿਹੜਾ ਸਾਡਾ ਅਫਸਰ ਜਿਹੜਾ ਕਹਿੰਦਾ ਉਹਦਾ, ਉਹ ਵੀ ਪੋਲੀਟੀਕਲ ਹੀ ਹੈ, ਯਾਨੀ ਕੰਵਰ ਵਿਜੇ ਪ੍ਰਤਾਪ। ਇਹ ਸਾਰੇ ਪੋਲੀਟੀਕਲ ਸਟੇਟਮੈਂਟ ਦਿੰਦੇ ਨੇ, ਸਾਡਾ ਕੋਈ ਪੋਲੀਟੀਕਲ ਐਂਗਲ ਨਹੀਂ ਹੈ ਇਹਦੇ 'ਚ। ਇਹ ਉਹਨੇ ਕਿਹਾ ਕੋਈ ਵੀ ਹੋਵੇ, ਇਹ ਸਿਆਸੀ ਲੋਕ ਨੇ, ਸਾਡਾ ਏਜੰਡਾ ਇਹੋ ਜਿਹਾ ਨਹੀਂ, ਨਾ ਹੀ ਮੇਰਾ ਏਜੰਡਾ। ਹੁਣ ਮੈਂ ਰਿਟਾਇਰਡ ਹਾਂ, ਭਾਵੇਂ ਮੇਰਾ ਏਜੰਡਾ ਇਹੋ ਜਿਹਾ ਨਹੀਂ ਕਿ ਮੈਂ ਕੋਈ ਪੋਲੀਟਿਕਸ 'ਚੋਂ ਕੁਛ ਲੈਣਾ, ਤੇ ਇਸ ਕਰਕੇ ਮੈਂ ਜਿਹੜਾ ਬਿਆਨ ਵੀ ਦਰਜ ਕਰਾ ਰਿਹਾ। ਹੁਣ ਬਾਕੀ ਗੱਲਾਂ ਵੀ ਬਹੁਤ ਉਹਨੇ ਕਹੀਆਂ, ਵੀ ਜਿਹੜਾ ਨਾਲ ਇਹਦਾ ਨਾਂ ਆਉਂਦਾ ਸੱਤੀ, ਲਾਡੀ, ਸੱਤਾ, ਉਹ ਜਿਹੜਾ ਜਿਨ੍ਹਾਂ ਨੇ ਗੱਡੀਆਂ ਵਰਤੀਆਂ, ਜਿਹੜੇ ਕੈਨੇਡਾ ਚਲੇ ਗਏ, ਕਹਿੰਦੇ ਬਿਨਾਂ ਸ਼ੱਕ ਇਹ ਸਾਰੇ ਡਰੱਗ ਕੇਸ ਸ਼ਾਮਲ ਨੇ। ਜੇ ਕਹਿੰਦੇ ਕੈਪਟਨ ਸਾਹਿਬ ਉਦੋਂ ਜਦੋਂ ਟਰੂਡੋ ਆਇਆ ਸੀ, ਉਸ ਵੇਲੇ ਸਹੀ ਤਰੀਕੇ ਨਾਲ ਕੇਸ ਹੁੰਦਾ ਤਾਂ ਉਹ ਵਾਪਸ ਲਿਆਂਦੇ ਜਾ ਸਕਦੇ ਸੀ। ਹੁਣ ਵੀ ਉਹਨਾਂ ਨੂੰ ਲਿਆਂਦਾ ਜਾ ਸਕਦਾ। ਇਸ ਤਰ੍ਹਾਂ ਦੀ ਗੱਲ ਨਹੀਂ ਹੈ ਕਿ ਇਹ ਕੇਸ ਉਹਨਾਂ ਦੇ ਕਾਰਨ ਹੋਰ ਮਜ਼ਬੂਤ ਨਹੀਂ ਹੋਊ, ਪੂਰਾ ਮਜ਼ਬੂਤ ਹੋਊ। ਤੇ ਫਿਰ ਉਹਨੇ ਇੱਕ ਹੋਰ ਗੱਲ ਦੱਸੀ ਜਿਹੜੀ ਡਰਾਉਣੀ ਹੈ ਸਾਡੇ ਲਈ। ਕਹਿੰਦਾ ਜਦੋਂ ਇਹ ਕੇਸ ਸ਼ੁਰੂ ਹੋਇਆ ਨਾ 15 'ਚ, ਜਾਂ ਜਦੋਂ ਮੈਂ ਇਹਨੂੰ ਇਨਵੈਸਟੀਗੇਟ ਕੀਤਾ, ਉਦੋਂ 40-50 ਹਜ਼ਾਰ ਕਰੋੜ ਦਾ ਡਰੱਗ ਟ੍ਰਾਂਜੈਕਸ਼ਨ ਸੀ ਸਾਡੇ ਸੂਬੇ ਦੇ ਵਿੱਚ। ਤੇ ਹੁਣ ਕਹਿੰਦਾ ਇਹ ਜਿਹੜੀ ਨਾਰਕੋਟਿਕਸ ਕੰਟਰੋਲ ਬਿਊਰੋ ਦੀ ਰਿਪੋਰਟ ਹੈ, ਕਹਿੰਦੀ ਹੈ 1 ਲੱਖ ਕਰੋੜ ਤੋਂ ਅੱਗੇ ਨਿਕਲ ਗਿਆ, ਇੰਨਾ ਜ਼ਿਆਦਾ ਹੈ। ਤੇ ਫਿਰ ਜਿਹੜੀ ਹੋਰ ਬੜੀ ਖਤਰਨਾਕ ਗੱਲ ਆਪ ਦੱਸੀ, DGP ਨੇ ਦੱਸੀ ਸਾਬਕਾ ਨੇ, ਕਹਿੰਦਾ ਇਹ ਸਾਰੇ ਧੰਦੇ ਦੇ ਵਿੱਚ ਸਿਆਸੀ ਪੋਲੀਟੀਸ਼ੀਅਨ, ਵੱਡੇ ਵੱਡੇ ਲੀਡਰ ਔਰ ਬਿਊਰੋਕਰੈਟਸ, ਇਹ ਵੀ ਆਪਾਂ ਦੇਖਿਆ ਵੀ ਬਿਊਰੋਕਰੈਟਸ ਦਾ ਨਾਮ ਵੀ ਆ ਰਿਹਾ ਸੀ, ਉਧਰ ਵੀ ਇਸ਼ਾਰਾ ਕੀਤਾ, ਬਿਊਰੋਕਰੈਟਸ, ਈਵਨ ਜੁਡੀਸ਼ਰੀ ਵਾਲੇ, ਇਹ ਵੀ ਇੱਕ ਨਵੀਂ ਗੱਲ ਸੁਣੀ ਹੈ, ਮੀਡੀਆ ਵਾਲੇ, ਚਲੋ ਮੀਡੀਆ ਵਾਲੇ ਤਾਂ ਹੈ, ਤੇ ਪੁਲਿਸ ਅਫਸਰ ਵੀ ਸ਼ਾਮਲ ਨੇ ਕਹਿੰਦਾ ਇਹਦੇ 'ਚ। ਔਰ ਫਿਰ ਉਹਨੇ ਕਿਹਾ ਵੀ ਹਰ ਫੀਲਡ ਦੇ ਵਿੱਚ ਦੋ ਤਰ੍ਹਾਂ ਦੇ ਲੋਕ ਹੁੰਦੇ ਨੇ, ਚੰਗੇ ਵੀ, ਮੰਦੇ ਵੀ। ਇੱਧਰ ਚੰਗੇ ਵੀ ਨੇ, ਮੰਦੇ ਵੀ ਨੇ। ਚੰਗੇ ਲੋਕਾਂ ਨੂੰ ਇਕੱਠੇ ਹੋਣਾ ਚਾਹੀਦਾ ਜੇ ਸੱਚਮੁੱਚ ਹੀ ਤੁਸੀਂ ਕਰਨਾ। ਉਹਨੇ ਆਪਦੀ ਗੱਲ ਕਨਕਲੂਡ ਕਰਦੇ ਹੋਈ ਕਹੀ ਕਿ ਨੈਸ਼ਨਲ ਸਿਕਿਉਰਿਟੀ ਦਾ ਮਸਲਾ ਹੈ, ਇਹ ਨਾਰਕੋ ਟੈਰਰਿਜ਼ਮ ਦਾ ਮਸਲਾ ਹੈ, ਇਹ ਸਾਰਾ ਦਾ ਰੂਟ ਇੱਕੋ ਹੀ ਹੈ, ਟੈਰਰਿਜ਼ਮ ਦਾ, ਡਰੱਗ ਦਾ, ਹਥਿਆਰਾਂ ਦਾ, ਇੱਕੋ ਰੂਟ 'ਚ ਆਉਂਦੇ ਨੇ। ਇਹ ਦੇਸ਼ ਦੀ ਸੁਰੱਖਿਆ ਦਾ ਕੰਮ ਹੈ। ਇੱਥੇ ਕਹਿੰਦਾ ਸਭ ਨੂੰ ਜਿਹੜਾ ਹੈ ਇਕੱਠੇ ਹੋ ਕੇ ਕੰਮ ਕਰਨਾ ਚਾਹੀਦਾ। ਜਿਹੜੇ ਚੰਗੇ ਬੰਦੇ ਨੇ, ਜਿਨ੍ਹਾਂ ਦਾ ਨਾਮ ਮੈਂ ਕਹਿੰਦਾ ਲਿਆ, ਉਹ ਮੰਦੇ ਨੇ, ਉਹ ਵੀ ਹੈ ਉਹਦੇ 'ਚ ਵੀ, ਸਾਰੇ ਲੀਡਰ ਵੀ ਇਹਦੇ 'ਚ ਇਨਵੋਲਵ ਨੇ, ਪੋਲੀਟੀਸ਼ੀਅਨ ਵੀ ਇਨਵੋਲਵ ਨੇ, ਜੁਡੀਸ਼ਰੀ ਵੀ, ਪੁਲਿਸ ਅਫਸਰ ਵੀ, ਸਾਰੇ ਕਿਸਮ ਦੇ ਮੀਡੀਆ ਵਾਲੇ ਵੀ। ਤੇ ਫਿਰ ਉਹਨੇ ਇੱਕ ਵਾਰੀ ਫੇਰ ਜ਼ੋਰ ਦੇ ਕੇ ਕਿਹਾ, ਜੇ ਕੇਸ ਨੂੰ ਸਿਰੇ ਚਾੜ੍ਹਨਾ ਹੈ, ਤਾਂ ਫਿਰ ਕਹਿੰਦੇ ਇਹ ਜਿਹੜਾ ਅਫਸਰ ਨਿਡਰ ਹੋਣਾ ਚਾਹੀਦਾ, ਹਿੰਮਤ ਹੋਣੀ ਚਾਹੀਦੀ ਹੈ, ਲਾਇਕ ਹੋਣਾ ਚਾਹੀਦਾ, ਕੰਮ ਆਉਣਾ ਚਾਹੀਦਾ ਔਰ ਕੰਮ ਦੀ ਫਰੀਡਮ ਹੋਣੀ ਚਾਹੀਦੀ ਹੈ ਸਰਕਾਰ ਵੱਲੋਂ। ਤੇ ਫਿਰ ਕਹਿੰਦੇ ਦੇਖੋ ਕਿਵੇਂ ਨਹੀਂ ਹੁੰਦਾ ਕੰਮ। ਤੇ ਨਾਲ ਫਿਰ ਉਹਨੇ ਇਹਨੂੰ ਪੁੱਛਿਆ ਵੀ ਤੈਨੂੰ ਕਿਉਂ ਬਦਲਦੇ ਰਹੇ, ਤੇਰਾ ਤਾਂ ਜਦੋਂ ਪ੍ਰਧਾਨ ਮੰਤਰੀ ਦੀ ਫੇਰੀ ਵਾਲਾ ਕੇਸ, ਕਹਿੰਦਾ ਨਾ, ਉਦੋਂ ਤਾਂ ਇੱਕ ਦਿਨ ਪਹਿਲੇ ਮੇਰੀ ਬਦਲੀ ਕਰਤੀ ਸੀ। ਕਹਿੰਦਾ ਮੇਰੀ ਬਦਲੀ ਤਾਂ ਡਰੱਗ ਲੋਬੀ ਨੇ ਕਰਾਈ ਹੈ, ਇੰਨੀ ਸਟਰੋਂਗ ਲੋਬੀ ਹੈ ਇਹ, ਮੈਨੂੰ ਤਾਂ ਉਹਨੇ ਹਟਵਾਇਆ ਸੀ ਤੇ ਹੁਣ ਵੀ ਕਿਸੇ ਨੂੰ ਹਟਵਾ ਸਕਦੀ ਹੈ। ਤੁਸੀਂ ਇਹ ਨਾ ਸਮਝੋ ਵੀ ਡਰੱਗ ਲੋਬੀ ਹੁਣ ਕਮਜ਼ੋਰ ਹੋ ਗਈ। ਸੋ ਪਿਆਰੇ ਦਰਸ਼ਕੋ, ਜੇ ਮੈਂ ਇਹਨੂੰ ਕਨਕਲੂਡ ਕਰਾਂ, ਹੁਣ ਤੱਕ ਦੀ ਮੈਂ ਸਾਰੀ ਗੱਲ ਜਿਹੜੀ ਤੁਹਾਨੂੰ ਦੱਸੀ ਹੈ, ਇਹ ਤਾਂ ਦੱਸੀ ਹੈ ਮੈਂ ਜੋ ਸਿਧਾਰਥ ਚਟੋਪਾਧਿਆਏ ਨੇ ਕਿਹਾ, ਤੇ ਜੇ ਮੈਂ ਇਹਨੂੰ ਗੱਲ ਨੂੰ ਕਨਕਲੂਡ ਕਰਾਂ, ਉਹਦੇ ਮੁਤਾਬਕ ਕੇਸ ਬੜਾ ਸਟਰੋਂਗ ਹੈ। ਉਹਦੇ ਮੁਤਾਬਕ ਜੇ ਸਭ ਕੁਝ ਠੀਕ ਰਿਹਾ, ਜੇ ਨਾ ਕੋਈ ਸਮਝੌਤਾ ਹੋਇਆ, ਜੇ ਫਰੀਡਮ ਰਹੀ, ਜੇ ਅਫਸਰ ਨਾ ਡਰੇ, ਤੇ ਫੇਰ ਕਹਿੰਦੇ ਨਹੀਂ ਬਚਦਾ ਬਿਕਰਮ ਮਜੀਠੀਆ, ਜਿੰਨਾ ਮਰਜ਼ੀ ਪੋਲੀਟੀਕਲ ਪਾਰਟੀ 'ਚ ਰੌਲਾ ਪਾਈ ਜਾਣ, ਜਿੰਨਾ ਕੁਛ ਮਰਜ਼ੀ ਹੋਵੇ, ਕਿਉਂਕਿ ਉਹਦੇ ਮੁਤਾਬਕ Concrete Evidence ED ਨੇ ਪਹਿਲਾਂ ਹੀ ਇਕੱਠੇ ਕਰ ਲਏ ਸੀ। ਤੁਹਾਨੂੰ ਕੀ ਲੱਗਦਾ ਹੈ, ਇਹ ਜਿਹੜਾ ਚਟੋਪਾਧਿਆਏ ਹੈ, ਇਹਦਾ ਕੋਈ ਸਵਾਰਥ ਹੈ? ਕਿਉਂ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਹੈ? ਕਿਉਂ ਉਹਨੇ ਬਿਆਨ ਦਰਜ ਕਰਾਏ? ਇਹ ਤੁਸੀਂ ਇਸ ਵੀਡੀਓ ਦੇ ਕਮੈਂਟ ਬਾਕਸ 'ਚ ਲਿਖ ਕੇ ਆਪਣੀ ਫੀਡਬੈਕ ਦੇ ਸਕਦੇ ਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।